ਬੀਤੀ ਰਾਤ ਗੜਸ਼ੰਕਰ ਅਤੇ ਆਸ-ਪਾਸ ਦੇ ਪਿੰਡਾਂ ਵਿੱਚ 26 mm ਵਰਖਾ ਰਿਕਾਰਡ ਕੀਤੀ ਗਈ, ਜੋ ਕਿ ਪਿਛਲੇ 10 ਦਿਨਾਂ ਵਿੱਚ ਪਹਿਲੀ ਵਰਖਾ ਸੀ। ਇਸ ਤੋਂ ਪਹਿਲਾਂ ਜੂਨ ਮਹੀਨੇ ਵਿੱਚ 83 mm ਵਰਖਾ ਰਿਕਾਰਡ ਕੀਤੀ ਗਈ, ਜੋ ਕਿ ਪੂਰੇ ਮਹੀਨੇ ਦਾ ਰਿਕਾਰਡ ਸੀ। ਇਸ ਵਰਖਾ ਦੇ ਨਾਲ ਗੜਸ਼ੰਕਰ ਦੇ ਦੁੱਗਰੀ ਤੋਂ ਗੋਗੋਂ ਪਿੰਡ ਦਰਮਿਆਨ ਬਰਸਾਤੀ ਪਾਣੀ ਵੀ ਅੱਜ ਆ ਗਿਆ। ਹਾਲਾਂਕਿ ਇਹ ਬਰਸਾਤੀ ਪਾਣੀ ਦੀ ਮਿਕਦਾਰ ਬਹੁਤ ਥੋੜ੍ਹੀ ਹੈ, ਲੇਕਿਨ ਜਿਸ ਤਰ੍ਹਾਂ ਪਾਣੀ ਪਹਿਲੀ ਵਾਰ ਸੜਕ ਦੇ ਉੱਪਰ ਚੱਲਦਾ ਦੇਖਿਆ ਗਿਆ ਤਾਂ ਲੋਕਾਂ ਨੂੰ ਪਿਛਲੇ ਸਾਲ ਦੇ ਉਹ ਹੜ੍ਹਾਂ ਦੇ ਦਿਨ ਯਾਦ ਆ ਗਏ, ਜਦ ਜੁਲਾਈ ਮਹੀਨੇ 2023 ਵਿੱਚ ਖਾਲਸਾ ਕਾਲਜ ਤੇ ਉਸ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਭਾਰੀ ਬਰਸਾਤ ਤੋਂ ਬਾਅਦ ਹੜ੍ਹ ਨੇ ਆਪਣਾ ਕਹਿਰ ਮਚਾ ਦਿੱਤਾ ਸੀ। ਅੱਜ ਪਹਿਲੀ ਵਾਰ ਗੜਸ਼ੰਕਰ ਤੋਂ ਮਹਿਤਾਬਪੁਰ ਸੜਕ ਉੱਪਰ ਇਹ ਪਾਣੀ ਜੋ ਨਜ਼ਰ ਆ ਰਿਹਾ ਹੈ, ਇਹ ਬੀਤੀ ਰਾਤ ਹੋਈ 26 mm ਵਰਖਾ ਦਾ ਨਤੀਜਾ ਹੈ।
ਅਸੀਂ ਇੱਥੇ ਦੁੱਗਰੀ ਤੋਂ ਮਹਿਤਾਬਪੁਰ ਵਾਲੇ ਰੋਡ ਤੇ ਆ ਜੀ। ਸਵੇਰੇ ਅਸੀਂ ਗਏ ਸੀ ਇੱਧਰੋਂ, ਤਾਂ ਇੱਥੇ ਆਪਣੇ ਕੋਈ ਵੀ ਪਾਣੀ ਹੈ ਨਾ ਸੀ। ਤੇ ਹੁਣ ਤਕਰੀਬਨ 11 ਕੁ ਵਜੇ, 10:30 ਵਜੇ ਪਾਣੀ ਆ ਗਿਆ ਜੀ ਰੋਡ ਦੇ ਉੱਪਰ। ਇਹ ਇੱਥੇ ਫਿਰ ਜ਼ਿਆਦਾ ਹੀ ਮਾੜਾ ਹਾਲ ਹੋ ਜਾਂਦਾ ਜੀ ਇਹਦੇ ਪਾਣੀਆਂ ਦਾ। ਇਹ ਸਾਰਾ ਹੀ ਜਾ ਕੇ ਸ਼ਹਿਰ ਦੇ ਵਿੱਚ ਵੜਦਾ ਹੈ। ਉਹ ਆਪਣੇ ਸਿੱਧਾ ਹੀ ਇਹ ਆਪਣੇ ਬਿਜਲੀ ਘਰ ਤੋਂ ਲੈ ਕੇ ਉੱਧਰ ਆਨੰਦਪੁਰ ਰੋਡ ਦੇ ਉੱਤੇ ਪਹੁੰਚਦਾ ਜੀ, ਤੇ ਸਾਰੇ ਹੀ ਖੱਜਲ ਖੁਆਰੀ ਹੁੰਦੀ ਆ। ਜੁਲਾਈ ਮਹੀਨੇ ਦੇ ਵਿੱਚ ਵੀ ਗੋਡੇ ਗੋਡੇ ਪਾਣੀ ਹੋ ਗਿਆ ਸੀਗਾ, ਕਾਲਜ ਦੇ ਲਾਗੇ ਵੀ ਸਾਰੇ ਹੀ, ਤੇ ਕਾਲਜ ਦੀ ਕੰਧ ਵੀ ਡਿੱਗੀ ਸੀ ਉਸ ਵੇਲੇ। ਹਾਂਜੀ, ਹਾਂਜੀ, ਕੋਈ ਇੰਤਜ਼ਾਮ ਨਹੀਂ ਜੀ।